ਦਾ ਜੀ ਇਹ ਤਾਂ ਮੋਹਰੇ ਪੰਜਾਂ ਛੇਆਂ ਪਿੰਡਾਂ ਨੂੰ ਜਾ ਰਿਹਾ ਜੀ। ਬੜੇ ਔਖੇ ਹੋ ਗਏ ਆ ਅਸੀਂ ਤਾਂ, ਛੇ ਮਹੀਨੇ ਹੋ ਗਏ, ਇਹ ਤਾਂ ਲੰਘ ਵੀ ਨਹੀਂ ਹੁੰਦਾ ਜਾਂ ਮਾੜਾ ਜਿਹਾ ਮੀਂਹ ਪੈ ਜਾਂਦਾ, ਬ- ਘੁੰਮ ਕੇ ਕਦੇ ਸ- ਸਕੂਟਰੀਆਂ ਤੇ ਜਾਂਦੀਆਂ ਨਹੀਂ, ਤੁਰ ਕੇ ਹੀ ਜਾਣਾ ਪੈਂਦਾ। ਹਾਂਜੀ, ਇਹ ਜਿੰਨਾ ਵੀ ਹੋ ਸਕਦਾ ਇਹ ਜਲਦੀ ਤੋਂ ਜਲਦੀ ਬਣਾਓ ਜੀ।
ਇਹ ਅ, ਸੀਵਰੇਜ ਪਾਉਣ ਲੱਗੇ ਹੋ?
ਸੀਵਰੇਜ ਪਾਇਆ ਜੀ, ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ ਜੀ। ਸੜਕ ਦਾ ਪੱਟ ਕੇ ਸਾਰੀ ਸਿਰ ਸੱਟ ਗਏ, ਲੰਘਣੇ ਤੇ ਵੀ ਔਖਾ ਕਰ ਗਏ। ਸੀਵਰੇਜ ਦਾ ਹਜੇ ਪਤਾ ਹੀ ਨਹੀਂ ਵੀ ਚੱਲੂਗਾ ਨਹੀਂ ਚੱਲੂ। ਹਾਂਜੀ, ਇਹ ਲੁੱਕ ਵਾਲੀ ਸੀ, ਉਹ ਸੀਮੈਂਟ ਵਾਲੀ ਸੀਗੀ ਜੀ। ਹਾਂਜੀ, ਵਧੀਆ ਸੀਗੀ ਬਣੀ, ਉਹ ਬਹੁਤ ਵਧੀਆ ਸੀਗਾ ਜੀ।
ਉਹ ਵਧੀਆ ਬਣੀ?
ਇਹ ਤਾਂ ਹੁਣ ਅੱਗੇ ਨਾਲੋਂ ਵੀ ਸੀਵਰੇਜ ਨਾਲ ਸਾਨੂੰ ਹੋਰ ਪੰਗੇ 'ਚ ਪਾਤਾ।
ਪੱਟ ਕੇ ਸੁੱਟ ਦਿੱਤੀ।
ਬਹੁਤ ਜੀ, ਸੱਟ ਦਿੱਤੀ ਮੁੜ ਕੇ। ਹੁਣ ਇਹ ਆ ਬ- ਆ ਗਏ ਆ ਦੋ ਮਹੀਨਿਆਂ ਬਾਅਦ, ਇਹ ਵੀ ਨਹੀਂ ਆਏ ਮੁੜ ਕੇ। ਇੱਧਰ ਇੱਧਰ ਪੱਥਰ ਪਾ ਗਏ, ਉੱਧਰ ਤਾਂ ਕੁਝ ਵੀ ਨਹੀਂ ਕੀਤਾ ਜੀ। ਹਾਂਜੀ।
ਇਹ ਭਾਜੀ ਜੋੜਦਾ ਤਾਂ ਇਹ ਹੈਗਾ ਦਸ ਬਾਰਾਂ ਪਿੰਡਾਂ ਨੂੰ, ਸਦਰਪੁਰ, ਲੋਹਰੀ, ਸਾਰੇ ਲਹਿਰਾ ਹੋ ਗਿਆ, ਬੀਰਮਪੁਰ ਹੋ ਗਿਆ, ਸਾਰੇ ਖਾਨਪੁਰ ਸਾਡੇ ਉਧਰ ਨੂੰ ਸਾਰੇ ਨਿਕਲਦਾ ਕਿ ਨਹੀਂ। ਹੁਣ ਇੰਨੀ ਮੁਸ਼ਕਿਲ ਹੋ ਗਈ ਹੈ ਕਿ ਨਹੀਂ। ਵੋਟਾਂ ਲੈਣ ਵੇਲੇ ਸਾਰੇ ਅੱਗੇ ਆ ਜਾਂਦੇ, ਇਹ ਹੁਣ ਕਿਸੇ ਨੂੰ ਨਹੀਂ ਦਿਖਦਾ ਹੈਗਾ ਕਿ ਨਹੀਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਕਹਿੰਦੇ ਆਹ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਮੌਕੇ ਤੇ ਕੋਈ ਨਹੀਂ ਅੱਗੇ ਆਉਂਦਾ ਹੈਗਾ ਭਾਜੀ। ਹੁਣ ਇਹ ਕਿਸੇ ਨੂੰ ਨਹੀਂ ਦਿਖਦਾ ਹੈਗਾ, ਇੱਥੇ ਆਉਂਦੇ ਨਹੀਂ ਇਹ, ਕੋਈ ਸਰਕਾਰੀ ਬੰਦਾ ਕੋਈ ਨਹੀਂ ਆਉਂਦਾ, ਸਾਰੇ ਲੰਘਦੇ ਵੜਦੇ ਆ, ਸਭ ਅੱਖਾਂ ਫੇਰ ਕੇ ਨਿਕਲ ਜਾਂਦੇ ਆ। ਅਗਲੇ ਕਹਿੰਦੇ ਐਂ ਟਿਕੀ ਜਾਣਾ, ਉਹ ਸਿੱਧਾ ਨਿਕਲ ਜਾਂਦੇ ਆ।
ਇਹ ਤਾਂ ਭਾਜੀ ਲਗਭਗ ਸਾਰੇ ਪਿੰਡਾਂ ਨੂੰ ਜੁੜਦਾ ਹੀ ਆ ਯਾਰਾ। ਸਾਰੇ ਇੱਧਰੋਂ ਲਾ ਲਈਏ ਬੀਰੋਪੁਰ, ਪਾਲੇਵਾਲ, ਗੜ੍ਹਸ਼ੰਕਰ ਨੂੰ ਵੀ ਇੱਧਰੋਂ, ਜਾਣੀ ਕਿ ਆਪਾਂ ਜ਼ਰੂਰੀ ਸ਼ਹਿਰ ਵਿੱਚ ਘੁੰਮਣਾ, ਇੱਧਰੋਂ ਜਾਣਾ ਵਧੀਆ ਰਹਿੰਦਾ ਸਾਨੂੰ।
ਬਾਈਪਾਸ ਦਾ ਕੰਮ ਕਰ
ਹਾਂਜੀ ਹਾਂਜੀ ਹਾਂਜੀ। ਇਹ
ਮੀਂਹ ਪੈਣ ਨਾਲ ਕੀ ਪਰੇਸ਼ਾਨੀ ਹੈ ਲੋਕਾਂ ਨੂੰ?
ਮੀਂਹ ਪੈਣ ਨਾਲ ਦੇਖ ਲਓ, ਰਾਤੀ ਥੋੜ੍ਹਾ ਜਿਹਾ ਹੀ ਮੀਂਹ ਪਿਆ, ਦੇਖੋ ਪਾਣੀ ਕਿੱਦਾਂ ਖੜਾ ਹੁਣ, ਲੰਘਣੇ ਨੂੰ ਕਿੰਨੀ ਦਿੱਕਤ ਆ ਰਹੀ ਆ। ਹਾਂਜੀ।
ਤੇ ਬੰਦਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਭਾਜੀ। ਰੋਡ ਸਾਰਾ ਪੱਟਿਆ ਆ, ਸਾਧੋਵਾਲ, ਪਾਲੇਵਾਲ, ਵੀਰੋਪੁਰ, ਸਾਰੇ ਬੰਦੇ ਭਾਜੀ ਆਪਣੇ ਇੱਧਰੋਂ ਜਾ ਰਹੇ ਆ। ਕੱਲ ਬੰਦੇ ਭਾਜੀ ਰਾਤੀ ਹਨੇਰੀ ਇੰਨੀ ਚੱਲੀ ਮੀਂਹ ਦੀ, ਲੋਕਾਂ ਨੂੰ ਪਰੇਸ਼ਾਨੀ। ਹੁਣ ਤੁਸੀਂ ਦੇਖੋ ਇੱਧਰ ਰੋਡ ਦਾ ਸਾਰਾ ਪੱਟਿਆ ਪਿਆ ਉਹਦਾ ਦਾ।
ਨਹੀਂ ਨਹੀਂ, ਗੱਲ ਸਹੀ ਹੈ।
ਬਹੁਤ ਭਾਜੀ ਪਰੇਸ਼ਾਨੀ ਆ। ਤੁਹਾਡੇ ਸਾਹਮਣੇ ਜਿੰਨਾ ਰੋਡ ਆ, ਕਿੰਨੇ ਬੰਦਿਆਂ ਨੂੰ ਦਿੱਕਤ ਆ ਰਹੀ ਆ। ਗੱਡੀਆਂ ਵਾਲੇ ਆ, ਸਾਈਕਲ ਵਾਲਾ ਜਾ ਰਿਹਾ ਬਾਈ ਆਪਣਾ, ਬਹੁਤ ਦਿੱਕਤ ਆ ਰਹੀ ਆ ਆਪਣੇ ਜਿੰਨੇ। ਇੱਕ ਪਿੰਡ ਨਹੀਂ ਹੈਗਾ ਭਾਜੀ ਇਹਦੇ ਨਾਲ ਜੁੜਿਆ, ਸਾਰੇ ਸਾਧੋਵਾਲ, ਪਾਰੋਵਾਲ ਹੋ ਗਿਆ ਭਾਜੀ, ਬਹੁਤ ਪਿੰਡ ਜੁੜੇ ਨੇ ਇੱਥੇ ਭਾਜੀ।
ਤੇ ਕੀ
ਭਾਜੀ ਕਾਫੀ ਪਿੰਡਾਂ ਨੂੰ ਜੋੜਦਾ ਹੈ ਜਿੱਦਾਂ।
ਜੀ।
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਸਾਡੇ ਸਾਹਮਣੇ ਹੀ ਆ, ਬਹੁਤ ਆ ਜਾਂਦੀ। ਕਾਫੀ ਟਾਈਮ ਤੋਂ ਇਹਨਾਂ ਨੇ ਸੀਵਰੇਜ ਪਾ ਕੇ ਇੱਦਾਂ ਛੱਡਿਆ ਜੀ।
ਲੋਕ ਡਿੱਗਦੇ ਆ?
ਦੇਖਦੇ ਆ ਕਾਫੀ। ਹੁਣ ਤੁਹਾਡੇ ਸਾਹਮਣੇ ਮੈਂ ਉੱਥੋਂ ਬੀਰਮਪੁਰ ਰੋਡ ਤੋਂ ਆਇਆ, ਕਾਫੀ ਟਾਈਮ ਤੋਂ ਮੈਨੂੰ ਅੱਧਾ ਘੰਟਾ ਲੱਗ ਗਿਆ ਇੱਥੇ ਤੱਕ ਆਉਂਦੇ ਨੂੰ ਜੀ। ਸਹੀ ਹੈ ਕਿ ਨਹੀਂ ਜੀ?
ਸਰਕਾਰ ਤੋਂ
ਬਣਨਾ ਤਾਂ ਦੇਖੋ ਸਾਡੇ ਸਾਹਮਣੇ ਚਾਹੀਦਾ ਹੀ ਹੈ ਨਾ ਜੀ। ਪ੍ਰਸ਼ਾਸਨ ਨੂੰ ਇਹੀ ਹੈ ਵੀ ਮਤਲਬ ਬਹੁਤ ਲੋਕੀ ਤੰਗ ਹੁੰਦੇ ਆ।
Inspiring innovation, G N A University.